ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਮੇਰੇ ਭਰਾਵਾਂ ਨੂੰ, ਠੀਕ ਠਾਕ ਸਾਰੇ? ਤੇ ਆ ਮੱਝਾਂ ਸਾਹਮਣੇ ਆ ਚੋਂ ਇੱਕ ਜਿਹੜੀ ਚਿੱਟੇ ਮੱਥੇ ਵਾਲੀ ਮੱਝ ਸਾਹਮਣੇ ਆ, ਇਹ ਰਿਪੀਟਰ ਹੀ ਕੋਈ 6-7 ਵਾਰੀ ਦੀ ਰਿਪੀਟਰ ਹੀ ਮੇਰੇ ਤੋਂ ਪਹਿਲਾਂ ਜਦੋਂ ਮੈਂ ਟੀਕੇ ਭਰੇ ਨੇ। ਤੇ ਨਾ ਕੋਈ ਆਪਾਂ ਪਾਊਡਰ ਦਿੱਤਾ ਵਾ ਇਹਨੂੰ ਤੇ ਨਾ ਕੋਈ ਆਪਾਂ ਦਵਾਈ ਭਰੀ ਆ, ਸਿੱਧੇ ਇਹਨੂੰ ਟੀਕੇ ਕੀਤੇ ਨੇ। ਤੇ ਅੱਜ 2.5 ਮਹੀਨੇ ਦੇ ਪਲੱਸ ਇਹ ਆਪਾਂ ਗੱਭਣ ਚੈੱਕ ਪਾਸ, ਮਤਲਬ ਚਲੋ ਆਪਾਂ ਤੇ ਆਇਆ ਨਹੀਂ ਗਿਆ, ਦੂਸਰਾ ਡਾਕਟਰ ਆਇਆ ਸੀ, ਉਹ ਚੈੱਕ ਕਰਕੇ ਗਿਆ ਸੀ, ਕਹਿੰਦਾ ਗੱਭਣ ਨਿਕਲ ਆਈ ਆ। ਤੇ ਬੜੀ ਸੱਚੇ ਪਾਤਸ਼ਾਹ ਦੀ ਮਿਹਰ ਆ, ਕਿਰਪਾ ਵਾ ਕਿ ਬਿਨਾਂ ਪਾਊਡਰ ਦਵਾਈ ਤੋਂ ਸਿੱਧੇ ਟੀਕੇ ਭਰਿਆ ਜਿਹੜਾ ਰਿਪੀਟਰ ਜਾਨਵਰ ਆ ਤੇ ਗੱਭਣ ਨਿਕਲ ਆਉਂਦਾ। ਬਾਕੀ ਮਾੜੀ ਮੋਟੀ ਆਪਾਂ ਗੱਲਬਾਤ ਵੀ ਰਿਕਾਰਡ ਕਰਾਂਗੇ ਤਾਂ ਤੁਹਾਨੂੰ ਫਾਰਮਰ ਵੀਰ ਆਪਣੇ ਮੂੰਹੋਂ ਦੱਸ ਦੇਣਗੇ ਕਿ ਕਿੰਨੀ ਵਾਰੀ ਇਹ ਮਤਲਬ ਬਣੀ ਬੁਣੀ ਆ। ਤੇ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ, ਇਹ ਕਿੰਨੀ ਵਾਰੀ ਆਪਣੇ ਤੋਂ ਪਹਿਲਾਂ ਰਿਪੀਟ ਹੋਈ ਸੀ, ਮਤਲਬ ਖਰਾਬ ਕਿੰਨਾ ਸਮਾਂ ਹੋ ਗਿਆ ਇਹਨੂੰ ਕਰਦੀ ਨੂੰ?
ਤਕਰੀਬਨ ਭਾਜੀ 1 ਸਾਲ ਤੇ 10 ਮਹੀਨੇ ਬਾਅਦ ਮੱਝ ਦੁਬਾਰਾ ਤੁਹਾਡੇ ਕੋਲੋਂ ਬਣੀ ਹੈ।
ਅੱਛਾ ਜੀ।
ਪਹਿਲਾਂ ਆਪਾਂ ਝੋਟੇ ਕੋਲੋਂ ਲਵਾਈ ਹੈ ਇੱਕ ਦੋ ਵਾਰ।
ਹਾਂਜੀ।
ਉਸ ਤੋਂ ਬਾਅਦ ਡਾਕਟਰ ਕੋਲ ਦੋ ਤਿੰਨ ਵਾਰ ਕਰਵਾਈ ਹੈ।
ਠੀਕ ਹੈ ਜੀ।
ਉਸ ਤੋਂ ਬਾਅਦ ਤੁਹਾਡੀ ਦੱਸ ਪਾਈ ਮੁੰਡਾ ਸਾਡੇ ਪਿੰਡੋਂ।
ਹਾਂਜੀ ਹਾਂਜੀ।
ਗੁਰਪ੍ਰੀਤ ਗੋਪੀ।
ਹਾਂਜੀ ਹਾਂਜੀ।
ਉਹਨੇ ਦੱਸਿਆ ਕਿ ਢਿੱਲੋਂ ਡਾਕਟਰ ਹੈ ਇੱਕ ਆਪਣੇ ਢਿੱਲਵਾਂ ਤੋਂ।
ਹਾਂਜੀ।
ਵੀ ਉਹਨਾਂ ਨੂੰ ਇੱਕ ਵਾਰ ਇਨਫੋ ਦਿਓ।
ਹਾਂਜੀ।
ਤਕਰੀਬਨ ਚਾਂਸ ਆ 100% ਕਿ ਮੱਝ ਬਣੇਗੀ।
ਹਾਂਜੀ, ਤੇ ਅੱਜ ਫਿਰ ਗੱਭਣ ਨਿਕਲ ਆਈ।
ਆਪਾਂ ਚੈੱਕ ਕਰਾਈ ਤਕਰੀਬਨ 2 ਮਹੀਨੇ ਤੋਂ ਬਾਅਦ, 2-4 ਦਿਨ ਬਾਅਦ।
ਹਾਂਜੀ।
ਤੇ ਮੱਝ ਬਣੀ ਹੋਈ ਨਿਕਲੀ।
ਵੇਖੋ, ਆਪਾਂ ਕੋਈ ਦਵਾਈ ਤੇ ਨਹੀਂ ਨਾ ਭਰੀ, ਕੋਈ ਪਾਊਡਰ ਤੇ ਨਹੀਂ ਨਾ ਦਿੱਤਾ ਇਹਨੂੰ?
ਕੋਈ ਦਵਾਈ ਨਹੀਂ, ਦੋ ਡਬਲ ਇੰਜੈਕਸ਼ਨ ਲਾਇਆ ਤੁਸੀਂ।
ਡਬਲ ਸੀਮਨ ਭਰਤਾ ਇਹਨੂੰ, ਹਨਾ? ਤੇ ਕੋਈ ਵਧੀਆ ਲੱਗਦਾ ਕੰਮ ਕਾਰ, ਜਾਪਦੀ ਆ ਗੱਲਬਾਤ ਹੈਗੀ ਆ?
ਮਹਾਰਾਜ ਨੇ ਕਿਰਪਾ ਕੀਤੀ, ਸਾਡੇ ਵੱਲੋਂ ਤਾਂ ਵਧੀਆ ਹੀ ਹੈ ਜੀ।
ਹਾਂਜੀ।
ਸਾਡੇ ਵੱਲੋਂ ਤਾਂ ਬਹੁਤ ਵਧੀਆ, ਜੇ ਮੱਝ ਬਣੀ ਨਿਕਲ ਆਈ ਹੈ ਤੇ ਸਾਡੇ ਵੱਲੋਂ ਬਹੁਤ ਵਧੀਆ ਜੀ।
ਚਲੋ ਵਧੀਆ ਗੱਲ ਹੈ, ਕਿਉਂਕਿ ਜੇ ਮਤਲਬ ਇਹ ਇੱਦਾਂ ਹੀ ਤੁਰੀ ਜਾਂਦੀ, ਟਾਈਮ ਕਾਫੀ ਖਰਾਬ ਹੋ ਜਾਂਦਾ, ਫਿਰ ਅਖੀਰ 'ਤੇ ਆਪਾਂ ਮਤਲਬ ਉੱਦਾਂ ਹੀ ਦੇ ਦਿੰਦੇ ਆ ਜਾਨਵਰ, ਹੈ ਨਾ। ਕਈ ਲੋਕ ਇੱਦਾਂ ਦੇ ਜਿਹੜੇ ਸੱਜਰ ਲੈ ਆਉਂਦੇ ਆ, ਉਹਨਾਂ ਕੋਲ ਬਣਦੇ ਬੁਣਦੇ ਨਹੀਂ, ਫਿਰ ਉਹਨਾਂ ਨੂੰ ਥੋੜ੍ਹੇ ਭਾਅ 'ਚ ਦੇਣੇ ਪੈਂਦੇ, ਇੱਦਾਂ ਹੀ ਦੇਣੇ ਪੈਂਦੇ ਆ। ਕਈਆਂ ਦੇ ਘਰਾਂ 'ਚ ਮੈਂ ਵੇਖਣ ਡਿਆ ਇੱਦਾਂ ਹੀ ਕੰਮ ਤੁਰਿਆ ਆਉਣ ਡਿਆ ਵਾ। ਅਤੇ ਜਿਹੜਾ ਆਪਣੇ ਘਰ ਡੰਗਰ ਬਣ ਜਾਂਦਾ, ਇਹਦੇ ਨਾਲ ਦੀ ਮਜ਼ਾ ਕੋਈ, ਹੈ ਨਾ, ਮਜ਼ਾ ਇਹਦੇ ਨਾਲ ਦਾ ਰੀਸ ਕੋਈ ਨਹੀਂ ਇਹਦੇ ਨਾਲ ਦੀ। ਬਾਕੀ ਆਪਾਂ ਜਾਂਦੇ ਜਾਂਦੇ ਇਹੋ ਕਹਿੰਦੇ ਹਾਂ ਕਿ ਕੰਮ ਕਾਰ ਵਧੀਆ ਲੱਗਦਾ ਵੀ ਡਾਕਟਰ ਸਾਹਿਬ ਦਾ।
ਹਾਂਜੀ, ਬਹੁਤ ਵਧੀਆ, thank you, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਚਲੋ ਧੰਨਵਾਦ ਸੱਚੇ ਪਾਤਸ਼ਾਹ ਦਾ, ਜਿਹਨੇ ਕਿਰਪਾ ਕੀਤੀ ਆ, ਇਹ ਮਿਹਰ ਕੀਤੀ ਆ, ਕਿਉਂਕਿ 6-7 ਵਾਰੀ ਤੋਂ ਰਿਪੀਟਰ ਹੀ ਸਾਲ ਡੇਢ ਸਾਲ ਤੋਂ। ਤਾਂ ਬਾਕੀ ਆਪਾਂ ਮਾੜੀ ਮੋਟੀ ਗੱਲਬਾਤ ਰਿਕਾਰਡ ਕੀਤੀ ਆ। ਚੰਗਾ ਜੀ, ਸਤਿ ਸ੍ਰੀ ਅਕਾਲ ਜੀ।
ਓਕੇ ਭਾਈ, thank you.
Okay ਜੀ। ਤੇ ਆਹ ਮੱਝ ਆ ਸਾਹਮਣੇ ਜਿਹੜੀ ਆਪਾਂ ਦਿਖਾ ਰਹੇ ਹਾਂ, ਤੇ ਇਹ ਕਰਕੇ ਲਾਈਕ ਤੇ ਸ਼ੇਅਰ ਵੀਡੀਓ ਨੂੰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰ ਦਿਆ ਕਰੋ। ਪਿੰਡ ਚੰਦੂਮਾਂਝ, ਜ਼ਿਲ੍ਹਾ ਆਪਣਾ ਗੁਰਦਾਸਪੁਰ, ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ।